ਕਾਫੀ ਉਚਾਈ ਤੇ ਜਦੋਂ ਸਾਹਮਣੇ ਗੱਡੀ ਆ ਰਹੀ ਆ, ਵਿਦਆਊਟ ਗੇਅਰ ਦੇ ਵਿੱਚ ਆ, ਠੀਕ ਹੈ ਜੀ। ਇਹ ਇਹਨਾਂ ਨੇ ਗੇਅਰ ਨਹੀਂ ਪਾਇਆ ਤੇ ਜਾ ਰਹੇ ਆ ਜੀ ਮੈਗਨੇਟ ਹਿੱਲ, ਕਿਉਂਕਿ ਉਧਰ ਚੜ੍ਹਾਈ ਆ, ਇੱਧਰ ਨੂੰ ਉਤਰਾਈ ਆ, ਫਿਰ ਵੀ ਉਹ ਮੈਗਨੇਟ ਹਿੱਲ ਦੇ ਕਾਰਨ ਮੈਗਨੇਟ ਦੀ ਪਾਵਰ ਇੰਨੀ ਆ ਕਿ ਉਹ ਆਪਣੇ ਵੱਲ ਖਿੱਚਦੀ ਆ। ਚਲੋ ਰੇੜ ਦੋ ਫਿਰ।
ਚਲੋ ਜੀ, ਤੁਹਾਨੂੰ ਹੁਣ ਦਿਖਾਉਣਗੇ।
ਉੱਪਰ ਰੱਖ ਲਓ।
ਦੇਖ ਲਓ ਜੀ, ਇੰਜਣ ਚਾਰੇ ਮੋਟਰਸਾਈਕਲਾਂ ਦੇ ਬੰਦ ਆ ਜੀ ਤੇ ਆਟੋਮੈਟਿਕਲੀ ਦੇਖ ਲਓ
ਆਪੇ ਹੀ ਤੇਜ਼ ਹੋਈ ਜਾਣੇ ਆ।
ਆ ਰੁਕ ਗਿਆ।
ਦੇਖ ਲਓ ਕਿੰਨੀ power.
Zanskar River.
Zanskar river.
Zanskar.
Zanskar.
Zanskar River और सिंधु रिवर।
ओके, ये किधर से आता है ये इधर?
ये आता है ज़ांस्कर विलेज से।
ज़ांस्कर विलेज से, ये जो बर्फ मेल्ट होकर आती है वो उसी का है ना। ਗੁੱਡ ਮਾਰਨਿੰਗ ਦੋਸਤੋ, ਅੱਜ ਤਰੀਕ ਹੈਗੀ ਆ 20 ਤੇ ਸਮਾਂ ਹੋ ਚੱਲਾ ਵਾ ਜੀ ਤਕਰੀਬਨ 8 ਵੱਜ ਚੱਲੇ ਆ ਜੀ। ਤੇ ਅੱਜ ਸਾਡਾ ਜਿਹੜਾ ਟੂਰ ਆ ਤੇ ਲੇਹ ਸਾਡਾ ਦੂਸਰਾ ਦਿਨ ਆ, ਉਹ ਬਾਈਕ ਦੇ ਉੱਤੇ ਆ ਟ੍ਰਿਪ ਤੇ ਬਾਈਕ ਰਾਈਡ ਅਸੀਂ ਕਰਾਂਗੇ। ਤੇ ਸਾਡੇ ਠੰਡ ਰਾਤ ਨੂੰ -10 ਡਿਗਰੀ ਤੱਕ ਟੈਂਪਰੇਚਰ ਚੱਲ ਗਿਆ ਸੀਗਾ ਤੇ ਬੜਾ ਸਿਰ ਤੇ ਟੋਪੀਆਂ ਵਗੈਰਾ ਸਾਰਾ ਕੁਝ ਕਵਰ ਕਰਕੇ ਸੌਣਾ ਪਿਆ ਤੇ ਦੋ ਦੋ ਰਜਾਈਆਂ ਲੈਣੀਆਂ ਪਈਆਂ ਸਾਨੂੰ ਮਤਲਬ ਸਾਰਿਆਂ ਦੇ ਕੋਲੋਂ। ਤੇ ਸਾਡੇ ਰਮਨ ਭਾਜੀ ਹੁਣੀ ਨੂੰ ਬੁਖਾਰ ਹੋ ਗਿਆ ਸੀ ਰਾਤੀ ਠੰਡ ਕਰਕੇ। ਤੇ ਮੁੰਡੇ ਰੈਡੀ ਹੋ ਰਹੇ ਆ ਭਾਜੀ ਹੁਣੀ ਸਾਰੇ। ਤੇ ਮੌਸਮ ਕਿੱਦਾਂ ਜੀ, ਠੀਕ ਆ?
ਮੌਸਮ ਉਸਤਾਦ ਜੀ, ਬਾਹਰ ਹਵਾ ਚੱਲ ਰਹੀ ਹੈ।
ਹਵਾ ਚੱਲ ਰਹੀ ਆ ਜੀ ਠੰਡੀ ਤੇ -8-9 ਡਿਗਰੀ ਟੈਂਪਰੇਚਰ ਆ। ਰਾਤੀ ਮਾਈਨਸ ਮੇਰੇ ਖਿਆਲ ਨਾਲ 10 ਤੋਂ 15 ਚੱਲ ਗਿਆ।
ਡਿਗਰੀ ਸੀ 12।
-12।
12।
ਉਹੀ 10 ਤੋਂ 15 ਦੇ ਵਿੱਚ ਵਿੱਚ। ਤੇ ਹਾਂਜੀ ਦੋਸਤੋ, ਬਾਈਕ ਰੈਂਟ ਤੇ ਲੈਣ ਲੱਗੇ ਆ ਜੀ। ਉਹਦੇ ਵਾਸਤੇ ਫਾਰਮ ਫਿਲ ਹੁੰਦਾ ਵਾ ਤੇ ਲਾਇਸੈਂਸ ਦੀ ਜ਼ਰੂਰਤ ਹੁੰਦੀ ਆ ਤੇ ਜਿਹੜਾ ਕੋਲ ਲਾਇਸੈਂਸ ਆ ਉਹੀ ਬਾਈਕ ਇੱਥੇ ਆ ਕੇ ਚਲਾ ਸਕਦਾ ਵਾ। ਤੇ ਫਾਰਮ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਲਾਇਸੈਂਸ ਨੰਬਰ ਭਰਨਾ ਹੁੰਦਾ ਹੈ, ਉਹ ਤੁਹਾਨੂੰ ਦਿਖਾਈਏ। ਇਹ ਲਾਇਸੈਂਸ ਨੰਬਰ ਜਿਹੜਾ ਆਪਾਂ ਨੂੰ ਜਿੱਥੇ ਦਾ ਵੀ ਸਟੇਟ ਦਾ ਤੁਸੀਂ ਹੈਗੇ ਆ, ਕਿ ਤਾਂ ਸਾਡਾ ਸਟੇਟ ਪੰਜਾਬ ਸਟੇਟ ਆ ਤਾਂ PB ਤੋਂ ਸ਼ੁਰੂ ਹੁੰਦਾ ਵਾ ਤੇ ਇਹਨੂੰ ਅਸੀਂ ਫਿਲ ਕਰਦੇ ਹਾਂ ਜੀ, ਠੀਕ ਹੈ ਜੀ। ਤੇ ਜਿਹੜੇ ਫੋਰਨਰ ਹੁੰਦੇ, ਜਿਹੜੇ ਬਾਹਰਲੇ ਦੇਸ਼ਾਂ ਦੇ ਹੁੰਦੇ ਨਾਗਰਿਕ, ਉਹਨਾਂ ਵਾਸਤੇ ਵੀ ਇਹ ਲਾਜ਼ਮੀ ਆ ਕਿ ਉਹ ਆਪਣਾ ਪਾਸਪੋਰਟ ਨੰਬਰ ਨਾਲ ਲੈ ਕੇ ਆਉਣ। ਉਹਨਾਂ ਨੂੰ ਪਾਸਪੋਰਟ ਨੰਬਰ ਦੀ ਜ਼ਰੂਰਤ ਹੁੰਦੀ ਆ ਜੀ, ਠੀਕ ਹੈ। ਤੇ ਇਸ ਕਰਕੇ ਫਾਰਮ ਨੂੰ ਭਰਦੇ ਹੋਏ ਮਤਲਬ ਕਿ ਨਾਮ ਵਗੈਰਾ ਆਪਣਾ ਭਰਨਾ ਹੁੰਦਾ ਵਾ, ਤੁਸੀਂ ਤੁਹਾਡਾ ਨਾਮ ਕੀ ਆ। ਦੋਸਤੋ, ਇਹ ਵਾਲਾ ਫਾਰਮ ਆਪਾਂ ਭਰਨਾ ਵਾ ਤੇ ਇਹਦੇ ਵਿੱਚ ਅੰਡਰਟੇਕਿੰਗ ਹੁੰਦੀ ਹੈ ਜੀ, ਕੀ ਕੀ ਤੁਸੀਂ ਕਰ ਸਕਦੇ ਆ ਜੇ ਕੋਈ ਬਾਈਕ ਨੂੰ ਹੋ ਜਾਂਦਾ ਤੇ ਉਹਦੇ ਵਾਸਤੇ ਜੋ ਰਿਸਪੌਂਸਿਬਿਲਟੀਜ਼ ਮੇਨਲੀ ਫਿਕਸ ਕੀਤੀਆਂ ਗਈਆਂ ਵਾ ਕਿ Ladakh bike rental cooperative limited ਤੇ ਪਰਚੀ ਵਗੈਰਾ ਇਹਨਾਂ ਦੀ ਕੱਟ ਹੁੰਦੀ ਆ ਕਿ ਕਿੰਨੇ ਪੈਸੇ ਕਲਾਇੰਟ ਨੇ ਦਿੱਤੇ ਆ ਤੇ ਕਿੰਨੇ ਬਾਅਦ ਚ ਦੇਣੇ ਆ। ਤੇ ਵਧੀਆ ਚੀਜ਼ ਆ ਜੀ ਇਹ।
ਇਹਦੇ ਸਾਈਨ ਹੋਣੇ ਲਾਸਟ ਵਿੱਚ। ਓਕੇ
ਇੱਕ ਤੇ ਆਪਾਂ ਸੰਗਮ ਹੈਗੇ ਆ।
ਦੋਸਤੋ, ਰੈਡੀ ਆ ਜੀ ਬਾਈਕ ਟ੍ਰਿਪ ਵਾਸਤੇ। ਆਓ ਤੁਹਾਨੂੰ ਦਿਖਾਉਂਦੇ ਆ ਕਿਹੜੇ ਮੋਟਰਸਾਈਕਲ ਸਾਨੂੰ ਮਿਲੇ ਆ। ਇਹ ਬੜੇ ਵਧੀਆ ਮੋਟਰਸਾਈਕਲ ਹਿਮਾਲਿਅਨ ਦੇ ਆ, ਹਿਮਾਲਿਅਨ ਫੇਮਸ ਮੋਟਰਸਾਈਕਲ ਆ, ਜਿਨ੍ਹਾਂ ਦਾ ਰੈਂਟ 1200 ਰੁਪਇਆ ਸਾਨੂੰ ਮਿਲਿਆ ਵਾ ਤੇ ਆਪਾਂ ਉਹਨਾਂ ਨੂੰ ਕੈਰੀ ਔਨ ਕਰਨ ਜਾ ਰਹੇ ਆ ਜੀ।
ਤੇ ਉੱਪਰੋਂ ਕਿਸੇ ਨੇ ਰਾਤ ਦੀ ਗੁਜ਼ਰੀ ਸੀ ਤੇ ਪੱਥਰ ਜਦੋਂ ਵੱਜਾ ਸੀ ਨਾ।
ਹਾਂਜੀ ਭਾਈ ਸਾਹਿਬ, ਹੋ ਗਿਆ ਰੈਡੀ? ਇਹ ਮੋਟਰਸਾਈਕਲ ਆ ਜੀ, ਸਾਹਮਣੇ ਆ ਜਾਓ, ਤੁਹਾਨੂੰ ਦਿਖਾਉਂਦੇ ਮੋਟਰਸਾਈਕਲ ਦੀ ਖਾਸੀਅਤ ਕੀ ਆ।
ਇਹ ਰਮਨ ਨੂੰ ਕਹੋ ਤੂੰ ਨੰਬਰ ਦੇ ਗਿਆ ਯਾਰ।
ਮੋਟਰਸਾਈਕਲ
ਉਹ ਆਪਣਾ ਪਰਲਾ ਕੁਛ ਨਹੀਂ।
ਦੇਖੋ, ਪੀਲੀਅਨ ਰਾਈਡਰ ਵਾਸਤੇ ਵੀ ਕਾਫੀ ਜਗ੍ਹਾ ਬੈਠਣ ਵਾਸਤੇ, ਚਲੋ ਫਨ ਕਹਿੰਦੇ ਡਰਾਈਵਿੰਗ ਸੀਟ ਵੀ ਕਾਫੀ ਵੱਡੀ ਆ।
ਕਿੱਥੇ ਆ ਰਮਨ, ਕਿੱਥੇ ਆ ਮੇਰਾ ਪਾਰਟਨਰ?
ਤੇ ਹੋਰ ਮੋਟਰਸਾਈਕਲ ਵੀ ਹੈਗੇ ਆ।
ਰਮਨ ਨੂੰ ਮਾਰ ਯਾਰ ਆਵਾਜ਼।
ਜੇ ਤੁਸੀਂ ਉਹ ਵਾਲਾ ਮੋਟਰਸਾਈਕਲ ਲੈਣਾ ਵਾ ਤਾਂ ਉਹਦਾ ਰੈਂਟ 2500 ਰੁਪਈਆ ਵਾ ਇੱਕ ਮੋਟਰਸਾਈਕਲ ਦਾ, ਤੇ ਦੂਸਰੇ ਦਾ 1200 ਰੁਪਈਆ ਵਾ। ਇਹ ਥੋੜ੍ਹਾ ਜਿਹਾ ਜਿਹੜਾ ਨਵਾਂ ਮਾਡਲ ਆਇਆ ਵਾ ਹਿਮਾਲਿਅਨ ਦਾ, ਇਹ ਉਹ ਆ, ਤੇ ਇਹ ਵੀ ਵਧੀਆ ਵਾ। ਦੇਖਦੇ ਆ, ਫਿਲਹਾਲ ਤਾਂ ਅਸੀਂ ਇਹੀ ਲੈ ਕੇ ਜਾ ਰਹੇ ਆ।
ਉਹ ਲੈ ਲਓ।
ਨਹੀਂ, ਤੂੰ ਵੀ ਚਲਾ ਲੈਣਾ।
ਜੈਕਟਾਂ ਆ ਗਈਆਂ ਜੀ,
ਤਾਂ ਹੀ ਕਿ ਸਾਤੋਂ ਇੱਕ ਰਾਈਡਰ ਹੈਗਾ, ਉਹਦੇ ਲਈ ਚੱਲ ਰਹਿਣ ਦੇ।
ਭਾਜੀ ਹੁਣੀ ਜੈਕਟਾਂ ਲੈ ਕੇ ਆਏ ਆ, ਹੈਲਮਟ ਲੈ ਕੇ ਆਏ ਆ।
ਚੱਲ ਛੇਤੀ ਆਣਾ ਨਾ ਮੈਂ।
ਜੈਕਟ ਵੀ ਆਪਾਂ ਆਹ ਲੈਣੀ ਆ, ਜੈਕਟ ਲੈਣੀ ਕਿਸੇ ਭਰਾ ਨੇ?
ਜੈਕਟ ਦਾ
ਜੈਕਟਾਂ ਯਾਰ ਹੈਗੀਆਂ ਨੇ, ਰਹਿਣ ਦੇ।
ਹੈਲਮਟ ਦੇ ਦੋ।
ਹਾਂਜੀ।
ਲਾ ਲਓ ਪੈਸੇ ਦੇ।
ਤੇ ਇਹ ਜੈਕਟਾਂ ਆ, ਜੇ ਕਿਸੇ ਨੇ ਜੈਕਟ ਰੈਂਟ ਤੇ ਲੈਣੀ ਆ ਉਹਦਾ 200 ਰੁਪਏ। ਭਾਈ ਜੈਕਟ ਦਿਖਾਈਓ। ਆ ਫੜੋ,
ये दो तीन नहीं।
ਆ ਫੜੀ।
कहाँ देंगे भैया, जम जाएगा।
ਇਹ ਜੈਕਟ ਕਿਹੜੀ ਆ, ਇਹਨਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ ਕਿ ਇਹ 200 ਰੁਪਇਆ ਪਰ ਪਰਸਨ ਦੀ ਇੱਕ ਜੈਕਟ ਆ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਸੇਫਟੀ ਆ। ਇੱਥੋਂ ਰਾਇਲ ਐਨਫੀਲਡ ਵਾਲਿਆਂ ਦੀ ਜੈਕਟ ਆ।
ਚੈਸਟ ਗਾਰਡ, ਆਹ ਆਰਮ ਗਾਰਡ ਹੁੰਦੇ,
ਇਹ ਸਾਈਜ਼ ਇਹਦਾ ਕੀ ਆ?
Arm guard.
Size ਤੁਹਾਨੂੰ ਹਰੇਕ ਮਿਲ ਜਾਣਗੇ ਇਹਨਾਂ ਕੋਲ, ਜੇ ਕੋਈ ਭਰਾ ਮੋਟਾ
shoulder guard.
ਇੱਕ ਮਿੰਟ, ਮੈਂ ਟਰਾਈ ਕਰਕੇ ਦੇਖਦਾ, ਜੇ ਸੋਹਣੀ ਲੱਗੀ ਤਾਂ ਆਪਾਂ ਇੱਕ ਲੈ ਲੈਣੀ ਆ।
ਹੋਵੇ ਤੇ ਵੱਡਾ ਸਾਈਜ਼ ਮਿਲ ਜਾਏਗਾ।
ਨਹੀਂ ਹੋਣੀ ਭਾਈ, ਛੋਟਾ ਹੀ ਸਾਈਜ਼ ਤੁਹਾਡੇ।
ये ਆਉਣੀ ਨਹੀਂ।
ਆਉਣੀ ਨਹੀਂ।
ਦੇਖੀ ਭਾਈ, ਭਾਈ ਪਿੱਛੇ ਦੇਖੀ।
प्रभु, अपना नंबर दे देना, अगर कोई रोकेगा तो उसको।
ਚੈਨ ਚੂਨ ਠੀਕ ਹੈ ਇਹਨਾਂ ਦੀ?
ठीक है, ठीक है, मैं नंबर ठीक है, ठीक है, कोई नहीं।
ਉਹ ਗਿਆ ਕਿੱਥੇ ਮਾਨ ਇਹ ਗਿਆ ਇਹ ਗਾਲਾਂ ਦੀ ਨਾ ਬਾਹਰ ਜਾਣਾ।
ਉਹ ਭਰਾਵਾ ਰਮਨ ਨੂੰ ਪਤਾ ਨੀ ਕਿੱਥੇ ਲੱਗਦਾ।
ਪੈਣੀ ਨਹੀਂ ਭਾਜੀ, ਮਿੱਟੀ ਬਹੁਤ ਪਟਾ।
ਰਮਨ ਫੋਨ ਤੇ ਲੱਗਾ।
ਇਹ ਤਾਂ ਆਇਆ ਭਰਾ, ਇਹ ਵੀ ਫੋਨ ਕਰਨਾ, ਮੈਂ ਵੀ ਕਰ ਲਵਾਂ ਘਰੇ ਫੋਨ।
ਯਾਰ ਉਹਨੂੰ ਮਾਰੋ ਫੋਨ ਫੇਰ ਹੁਣ ਉੱਥੇ ਸਟੇ ਕਰਕੇ ਕਰਾਂਗੇ ਜੇ ਬਚਾ ਕਰਨਾ।
ਆਹ ਇਹ ਬਾਈਕ है, इसका टायर थोड़ा सा वो नहीं है, इसका टायर थोड़ा सा।
ਬੁੱਲੂ ਨਹੀਂ।
ਇਹ ਆ ਜੀ ਜੈਕਟ ਜਿਹਦੀ ਕੰਡੀਸ਼ਨ ਬੜੀ ਖਰਾਬ ਆ, ਪਰ ਹੈਗੀ ਵਧੀਆ। ਇਹ ਰਾਇਲ ਐਨਫੀਲਡ ਵਾਲੇ ਦੀ ਜੈਕਟ ਆ।
ਚੈਸਟ ਗਾਰਡ ਹੈ ਨਹੀਂ ਇਹਦੇ, ਐਲਬੋ ਤੇ ਸ਼ੋਲਡਰ ਗਾਰਡ ਹੈਗੇ।
ਆਉਂਦੀ ਨੀ ਗੀ।
ਆਉਣੀ ਨਹੀਂ, ਸਾਈਜ਼ ਛੋਟਾ। ਬੱਬੂ ਬਾਈ ਮੋਟੇ ਹੋ ਗਏ ਆ, ਕੱਪੜੇ ਥੋੜੇ ਜ਼ਿਆਦਾ ਪਾਏ ਹੋਏ ਆ, ਠੰਡ ਬਹੁਤ ਜ਼ਿਆਦਾ ਵਾ।
ਨਹੀਂ ਯਾਰ,
1-1.5, 2 लीटर के।
ਮੋਟਰਸਾਈਕਲ ਹੈਵੀ ਬੜੇ ਆ ਨਾ।
ਮੋਟਰਸਾਈਕਲ ਬਹੁਤ ਹੈਵੀ ਹੈ ਜੀ। ਨਹੀਂ, ਇਹ ਵੀ ਗੱਲ ਨਹੀਂ ਬਣੀ, ਆਪਾਂ ਹੁਣ ਉੱਪਰੋਂ ਬੰਦ ਕੀਤਾ ਜਾਵੇ।
ਹੂੰ ਵਾਹ, ਬੰਦ ਕਰ।
ਲੋ ਜੀ, ਸਾਡੇ ਭਰਾ ਨੇ ਬਹੁਤ ਕੋਸ਼ਿਸ਼ ਕੀਤੀ ਜੈਕਟ ਪਾਉਣ ਦੀ, ਪਰ ਵੱਸ ਨਹੀਂ ਚੱਲਿਆ। ਖੁਰਾਕ ਪਸੰਦਾ ਖਾਂਦਾ ਇਹ ਜ਼ਿਆਦਾ ਤੇ ਢਿੱਡ ਇਹਦਾ ਥੋੜਾ ਜਿਹਾ ਆ ਗਿਆ ਬਾਹਰ, ਤੇ ਇਸ ਕਰਕੇ ਨਾ ਉਹ ਜੈਕਟ
ਘੋੜਿਆਂ ਵਾਲੀ ਉਹ ਢਿੱਡ ਨਹੀਂ। ਹੁਣ ਮੀਡੀਅਮ ਜੈਕਟ ਆ, ਮੀਡੀਅਮ ਜੈਕਟ ਸੀ ਨਾ, ਮੀਡੀਅਮ ਸੀ
ਜਿਹੜੀ ਆ ਨਾ,
ਇਹਦੇ
ਆਈ ਨਹੀਂ,
ਉਹਨੇ ਮੋਢਿਆਂ ਤੇ ਤਾਂ ਬੜੀ ਮੁਸ਼ਕਲ ਫਸਾ
ਡਬਲ ਐਕਸਲ ਆਣੀ ਇਹਦੇ।
ਯਾਰ।
ਲਈ, ਪਰ ਜਿਹੜੀ ਢਿੱਡ ਤੇ ਆ ਕੇ ਨਾ ਫਸ ਗਈ।
ਪਰ ਢਿੱਡ ਤੋਂ ਆਈ।
ਦੇਖੋ, ਜੈਕਟ ਚਾਹੀਦੀ ਸੀ ਮੈਨੂੰ ਡਬਲ ਐਕਸਲ ਜਾਂ ਐਕਸਲ ਚਾਹੀਦੀ ਸੀਗੀ, ਉਹ ਸੀਗੀ ਐਲ ਸਾਈਜ਼, ਠੀਕ ਹੈ। ਐਲ ਸਾਈਜ਼ ਤੁਹਾਡੇ ਕਿਸੇ ਤੇ ਵੀ ਨਹੀਂ ਆਉਣਾ। ਪਾਲੂ ਤੇ ਐਲ ਸਾਈਜ਼ ਤੁਹਾਡੇ ਆਜੂ, ਤੁਹਾਡੇ ਆਜੂ, ਤੁਹਾਡੇ ਆਜੂ,
ਭਾਜੀ, ਮੇਰੇ ਡਬਲ ਦੀ ਗੱਲ ਕਰੋ, ਡਬਲ ਐਕਸਲ।
ਇਹਦੇ ਆਣਾ ਸ਼ਾਇਦ
ਸ਼ਾਇਦ ਆਜੂ, ਪਰ ਨਹੀਂ ਆਉਣਾ ਮੈਨੂੰ ਲੱਗਦਾ।
ਮੇਬੀ।
ਤੇ ਇਸ ਕਰਕੇ ਜਦੋਂ ਵੀ ਕਿਹੜੇ ਭਰਾ ਖਾਸ ਕਰ ਪੰਜਾਬ ਤੋਂ ਆਉਂਦੇ, ਕੋਸ਼ਿਸ਼ ਇਹੀ ਕਰਨੀ ਕਿ ਆਪਣੀਆਂ ਜੈਕਟਾਂ ਨਾਲ ਲੈ ਕੇ ਆਓ, ਕਿਉਂਕਿ ਪੰਜਾਬ ਦੇ ਖਾਂਦੇ ਪੀਂਦੇ ਬੰਦੇ ਆ,
ਭਾਜੀ, ਉਹ ਗਲਵਸ ਚੱਕਿਓ ਸਨੀ ਭਾਜੀ।
ਮੈਂ ਬਾਕੀ
ਥੋੜੇ ਜਿਹੇ ਤਗੜੇ ਬੰਦੇ ਆ, ਤੇ ਇਸ ਕਰਕੇ ਜੈਕਟਾਂ ਆਪਣੀਆਂ ਡਬਲ ਐਕਸਲ ਐਕਸਲ ਲੈ ਕੇ ਆਓ, ਕਿਉਂਕਿ ਇੱਥੇ ਮਿਲਣੀਆਂ ਮੁਸ਼ਕਲ ਆ।
ਚਲੋ
ਉਹ ਯਾਰ, ਰਮਨ ਨੂੰ ਫੋਨ ਮਾਰੋ।
ਚੋਪਰ ਆਪਣੇ ਹੋ ਗਏ ਰੈਡੀ ਮੋਟਰਸਾਈਕਲ ਤੇ, ਦੇਖੋ।
ਯੋ।
Keep it up. ਮੇਰਾ ਤਾਂ ਮੂੰਹ ਹੀ ਨਜ਼ਰ ਆ ਰਿਹਾ।
ਰਮਨ ਭਾਜੀ ਖਤਰੋਂ ਕੇ ਖਿਡਾਰੀ।
ਤਿਆਰ ਹੋ ਗਏ ਹੁਣ।
ਉਹ ਮੈਂ ਤੁਹਾਡਾ Kushav Uggi, ਹੁਣ ਤੁਹਾਨੂੰ ਬਾਈਕ ਰਾਈਡ ਤਾਂ ਲੈ ਕੇ ਜਾ ਰਿਹਾ ਜੀ ਜਲਦੀ leh ladakh ਦੇ ਰੋਡਾਂ ਦੇ ਉੱਤੇ ਨਜ਼ਾਰੇ ਲਵਾਂਗੇ। ਡਰੋਨ ਸ਼ਾਟ। ਉਹ ਭਾਈ ਅੱਜ ਡਰੋਨ ਸ਼ਾਟ ਕਿੱਥੇ ਗਿਆ? ਡਰੋਨ ਕਿੱਥੇ ਗਿਆ?
ਡਰੋਨ ਸ਼ਾਟ ਇਹਨਾਂ।
ਲੋ ਵੀ ਦੋਸਤੋ, ਸਫ਼ਰ ਦੀ ਸ਼ੁਰੂਆਤ ਹੋ ਗਈ ਆ ਜੀ। ਅਸੀਂ ਜਾ ਰਹੇ ਹਾਂ ਜੀ ਲੁਮਾਰੋ ਤੇ ladakh ਦੀ ਖੂਬਸੂਰਤ ਵਾਦੀਆਂ ਦਾ ਤੁਹਾਨੂੰ ਆਨੰਦ ਲੈਂਦੇ ਲੈਂਦੇ ਅਸੀਂ ਪਹੁੰਚਾਂਗੇ ਉੱਥੇ। High passes, Ladakh is unreal. ਬਹੁਤ ਸੋਹਣੀ ਪਲੇਸ ਆ ਜੀ ਘੁੰਮਣ ਵਾਲੀ, ਤੇ ਡ੍ਰੀਮ ਸੀਗਾ ਇੱਥੇ ਆਉਣ ਦਾ, ਡ੍ਰੀਮ ਸੀਗਾ ਵੀ ਇੱਥੇ ਆਉਣ ਦਾ, ਪੂਰਾ ਹੋ ਗਿਆ। ਲਓ ਜੀ, ਮੋਟਰਸਾਈਕਲਾਂ 'ਚ ਤੇਲ ਪਵਾ ਲਿਆ ਵਾ ਅਸੀਂ, ਟੈਂਕੀਆਂ ਫੁੱਲ ਕਰਾ ਲਈਆਂ ਵਾ, ਤੇ ਤੁਹਾਨੂੰ ਚੌਂਕ ਦਿਖਾਉਂਦੇ ਆ ਜੀ, ਬੜਾ ਸੋਹਣਾ ਚੌਂਕ ਆ। ਤੇ ਪੰਪ ਆ ਇੱਥੇ ਲੇਹ ਦਾ, ਦੇਖੋ ਟਾਟ ਕਿੰਨਾ ਸੋਹਣਾ ਵਾ, ਡਰੈਗਨ ਬਣਾਇਆ ਦਿੱਤਾ। ਆਹ ਡਰੈਗਨ ਦੇਖੋ, ਡਰੈਗਨ ਬੜਾ ਸੋਹਣਾ ਡਰੈਗਨ ਬਣਾਇਆ ਜੀ। ਪੰਪ ਤੇ ਵੀ ਕਲਾਕਾਰੀਆਂ ਕੀਤੀਆਂ ਪੂਰੀਆਂ। ਇਹ ਇੰਡੀਅਨ ਆਇਲ ਦਾ ਪੰਪ ਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਗੱਲਾਂ ਬਾਤਾਂ ਦੂਰ ਦੀਆਂ। ਦੇਖੋ ਇਹ ਆ ਜੀ ਭੇਡਾਂ, ਉਹਨੂੰ ਖਾਣਾ ਪਾਣੀ ਦਿੰਦੇ ਪਏ ਆ। ਇਹ ਯੋਕ ਆ, ਇਹ ਸਾਹਮਣੇ ਹੈਗਾ ਜੀ ਚੌਂਕ, ਬਿਊਟੀਫੁਲ। ਇਹ ਸਾਡੇ ਸਨੀ ਭਾਜੀ ਤੇ ਇਹ ਸਾਹਮਣੇ ਚੌਂਕ ਆ ਬਹੁਤ ਸੋਹਣਾ, ਤੇ ਰਾਜਾ ਜੀ ਦੇ ਨਾਂ ਦਾ ਰਾਜਾ, ਨਾਂ ਨਹੀਂ ਪਤਾ ਰਾਜਾ ਜੀ ਦਾ ਕੀ ਆ, ਪਰ ਚੌਂਕ ਬੜਾ ਸੋਹਣਾ ਉਹਨਾਂ ਦੇ ਨਾਂ ਦਾ ਬਣਿਆ। ਲਓ ਜੀ, ਰੈਡੀ ਆ ਜੀ ਸਾਰੇ ਬਾਈਕਸ ਤੇ ਜਾਣ ਵਾਸਤੇ। ਹਾਂਜੀ ਮੁੰਡਿਓ, ਰੈਡੀ ਆ ਜੀ?
ਬਹੁਤ ਵਧੀਆ। Hi sir.
Ready.
ਲੋ ਜੀ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਜੀ
ਚੌਂਕ ਫੇਮਸ ਚੌਂਕ ਆ ਜੀ, ਤੇ ਵੇਟ ਕੀਜੀਏ।
ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਪਲੱਸ ਮੈਗਨੈਟਿਕ ਹਿੱਲ ਤੇ ਸਫ਼ਰ ਦੀ ਸ਼ੁਰੂਆਤ ਕਰ ਚੁੱਕੇ ਹਾਂ ਜੀ। ਤੇਲ ਵਗੈਰਾ ਮੋਟਰਸਾਈਕਲ 'ਚ ਪੈ ਗਿਆ ਤੇ ਸਾਡੀਆਂ ਬਾਈਕਸ ਵਗੈਰਾ ਆ ਰਹੀਆਂ ਮਗਰ, ਤੁਸੀਂ ਦੇਖ ਸਕਦੇ ਆ ਹੈਲੋ ਕਰਦੇ ਹੋਏ ਜਾ ਰਹੇ ਨੇ ਤੇ ਬਹੁਤ ਖੂਬਸੂਰਤ ਸਫ਼ਰ ਆ।
ਉੱਧਰ ਨਹੀਂ ਜਾਣਾ, ਕਿਉਂ ਇੱਧਰ ਜਾਣਾ ਤੁਸੀਂ?
ਸਾਹਮਣੇ ਤੁਸੀਂ ਦੇਖ ਸਕਦੇ ਕਿ ਬਹੁਤ ਹੀ ਖੂਬਸੂਰਤ ਪਹਾੜੀਆਂ ਨੇ ਤੇ ਅਸੀਂ ਜਾ ਰਹੇ ਨੇ। ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਮੋਟਰਸਾਈਕਲ ਸਾਡੇ ਜਾ ਰਹੇ ਆ 70-80 ਦੀ ਸਪੀਡ ਦੇ ਉੱਤੇ ਤੇ ਖੱਬੇ ਸੱਜੇ ਤੁਸੀਂ ਦੇਖ ਸਕਦੇ ਨੇ ਕਿ ਕਾਫੀ ਖੂਬਸੂਰਤ ਦ੍ਰਿਸ਼ ਦੇਖਣ ਨੂੰ ਮਿਲ ਰਹੇ ਆ। ਤੇ ਫਸਟ ਟਾਈਮ ਅਸੀਂ ਰਾਈਡ ਕਰ ਰਹੇ ਹਾਂ ਜੀ ladakh ਦੇ ਵਿੱਚ। ਮੋਟਰਸਾਈਕਲ 'ਤੇ ਸਫ਼ਰ ਕਰਨ ਦਾ ਮਜ਼ਾ ਹੀ ਕੁਝ ਹੋਰ ਆ ਤੇ ਸਾਹਮਣੇ ਖੂਬਸੂਰਤ ਪਹਾੜੀਆਂ ਵਾ ਤੇ ਰਸਤੇ ਵੀ ਬੜੀ ਸਾਫ਼ ਸੁਥਰੀ ਸੜਕਾਂ ਸਾਨੂੰ ਦੇਖਣ ਨੂੰ ਮਿਲੀਆਂ ਇੱਥੇ। ਤੇ ਤੁਸੀਂ ਦੇਖ ਸਕਦੇ ਆ ਕਿ ਮੈਂ ਤੁਹਾਡਾ Kushav Uggi ਵਾਕੀ ਟਾਕੀ ਸਾਈਡ 'ਤੇ ਅਸੀਂ ਗੱਲਬਾਤ ਕਰਦੇ ਰਹੇ ਇੱਕ ਦੂਸਰੇ ਦੇ ਨਾਲ ਤੇ ਮਗਰ ਸਾਡੇ ਨਾਲ ਦੇ ਸਾਥੀ ਆ ਰਹੇ ਆ ਤੇ ਅੱਗੇ ਵੀ ਫੌਜ ਦੇ ਟਰੱਕ ਜਾ ਰਹੇ ਆ ਤੇ ਵਾਰ ਮੈਮੋਰੀਅਲ ਆ ਜਿੱਥੋਂ ਅਸੀਂ ਲੰਘੇ ਸੀਗੇ ਤੇ ਕਾਫੀ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇਹ ਦੇਖਣ ਦਾ ਮੌਕਾ ਸਾਨੂੰ ਨਹੀਂ ਮਿਲਿਆ, ਬਾਹਰੋਂ ਬਾਹਰੋਂ ਹੀ ਦੇਖਿਆ। ਹਾਂਜੀ, ਤੇ ਵਧੀਆ ਮਾਹੌਲ ਸੀਗਾ ਜੀ ਸਾਰਾ ਖੂਬਸੂਰਤ। ਸਰਦੀਆਂ ਦੇ ਵਿੱਚ ਇੱਥੇ ਪੂਰੇ ਸਨੋ ਪੈ ਜਾਂਦੀ ਆ। ਬਹੁਤ ਸੋਹਣਾ ਖੂਬਸੂਰਤ ਬ੍ਰਿਜ
ਬ੍ਰਿਜ ਨੂੰ ਕ੍ਰੋਸ ਕਰ ਰਹੇ ਹਾਂ ਜੀ ਅਸੀਂ, ਹੁਣ ਜਾ ਰਹੇ ਹਾਂ ਜੀ ਲਿਮਾਰੋ ਪਿੰਡ, ਲਿਮਾਰੋ।
ਤੇ ਬਹੁਤ।
ਤੇ ਦੇਖੋ ਤੁਸੀਂ ਬਾਈਕ ਦੇ ਆਨੰਦ ਲੈ ਰਹੇ ਆ ਪੂਰਾ ਜੀ। ਸਾਡੀਆਂ ਦੋ ਬਾਈਕ ਅੱਗੇ ਆ, ਇੱਕ ਸਾਡੀ ਆ, ਇੱਕ ਬਾਈਕ ਪਿੱਛੇ ਆ।
ਲਓ ਜੀ, ਇੱਥੇ ਅਸੀਂ ਬਾਈਕਾਂ ਨੂੰ ਥੋੜ੍ਹਾ ਸਲੋ ਕਰਾਇਆ ਅਤੇ ਸਾਡੇ ਰੱਤੀ ਸਾਹਿਬ ਦੀ ਬਾਈਕ ਚੱਲ ਰਹੀ ਆ ਅਤੇ ਮਗਰ ਕਮਲ ਹੋਣੀ ਆ। ਅਤੇ ਪਿੱਛੇ ਤੁਸੀਂ ਵਿਊ ਦੇਖ ਸਕਦੇ ਕਿ ਬਹੁਤ ਹੀ ਸੋਹਣੇ ਵਿਊਜ਼ ਨੇ, ਲੈਂਡਸਕੇਪ ਬਹੁਤ ਸੋਹਣਾ ਵਾ ਅਤੇ ਰੋਡ ਵੀ ਬਹੁਤ ਸੋਹਣਾ ਵਾ ਅਤੇ ਕਾਫੀ ਇੰਜੋਏ ਕੀਤਾ। ਸਾਡੇ ਰਮਨ ਭਾਜੀ ਹੋਣੀ ਹਾਂ ਹਾਂ ਨਜ਼ਾਰੇ ਲੈ ਰਹੇ ਪੂਰੇ ਜੀ। ਅਤੇ ਬਾਈਕਸ ਲੈਣ ਦਾ ਸਾਡਾ ਜਿਹੜਾ ਡਿਸੀਜ਼ਨ ਸੀ ਬਹੁਤ ਵਧੀਆ ਰਿਹਾ। ਅਤੇ ਸਾਹਮਣੇ ਜੋ ਲੈਂਡਸਕੇਪ ਆ, ਹੁਣ ਤਿੰਨ ਜਣਿਆਂ ਦੀ ਟ੍ਰਿਪ, ਅਸੀਂ ਚਾਰ, ਟੋਟਲ ਚਾਰ ਮੋਟਰਸਾਈਕਲ ਸੀ ਸਾਡੇ ਕੋਲ ਅਤੇ ਮੈਂ ਇਹਨਾਂ ਦੀ ਵੀਡੀਓਜ਼ ਵਗੈਰਾ ਕਲਿੱਕ ਕਰ ਰਿਹਾ ਸੀਗਾ। ਅਤੇ ਕਾਫੀ ਮਜ਼ਾ ਲਿਆ। ਵਾਕੀ ਟੋਕੀ ਸੈੱਟ ਨੇ ਕਾਫੀ ਸਾਨੂੰ ਮਦਦ ਕੀਤੀ, ਇੱਕ ਦੂਜੇ ਨਾਲ ਸਾਡਾ ਕਮਿਊਨੀਕੇਸ਼ਨ ਜਿਹੜਾ ਸਾਡਾ ਬਣਿਆ ਰਿਹਾ ਆਪਸ ਦੇ ਵਿੱਚ ਕਾਫੀ।
ਲੋ ਜੀ ਮਿੱਤਰੋ, ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਟੀਮ ਡਾਇਮੰਡ ਪਹੁੰਚ ਚੁੱਕੀ ਆ ਜੀ ਗੁਰਦੁਆਰਾ। ਫਸਟ ਸਾਡਾ ਸਟਾਪ ਗੁਰਦੁਆਰਾ ਸਾਹਿਬ।
ਉਹ ਇਹਦਾ ਜਵਾਬ ਹੀ ਨਹੀਂ ਦਿੰਦਾ ਕੋਈ, ਆ ਕੋਈ ਬੋਲਦਾ ਨਹੀਂ।
ਤੁਸੀਂ ਫ੍ਰੀਕੁਐਂਸੀ ਗਲਤ ਕਿ ਸੈੱਟ ਕੀਤੀ ਹੋਈ ਆ?
ਕਿੱਥੇ?
ਤੁਸੀਂ ਕੋਈ ਜਵਾਬ ਹੀ ਨਹੀਂ ਦਿੰਦਾ ਰਮਨ ਭਾਜੀ।
ਹੈਲੋ ਹੈਲੋ ਹੈਲੋ,
ਫ੍ਰੀਕੁਐਂਸੀ ਗਲਤ ਸੈੱਟ ਕੀਤੀ ਹੈ ਬ੍ਰਦਰ ਤੁਸੀਂ। ਲਓ ਜੀ, ਪਹੁੰਚ ਚੁੱਕੇ ਆ ਜੀ। ਹਾਂਜੀ, ਕਿਵੇਂ ਲੱਗਾ ਜੀ? ਹੈਲਮਟ ਉਤਾਰੋ ਪਹਿਲਾਂ ਤਾਂ।
ਇੱਕ ਤੇ ਕਰਦਾ
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਇੱਕ ਤੇ ਕਰੋਗੇ ਤਾਂ ਫੇਰ ਹੀ ਆ। ਤੁਹਾਨੂੰ ਸਭ ਤੋਂ ਪਹਿਲਾਂ ਕੱਲ
ਮੈਨੂੰ ਗਾਈਡ ਇਸ ਕਰਕੇ ਮੈਨੂੰ ਪਤਾ
ਕੈਰੀ ਔਨ, ਕੈਰੀ ਔਨ। ਮੇਰੀ ਗੱਲ ਸੁਣ ਲਓ, ਸਾਰਿਆਂ ਨੇ ਰਿਪਲਾਈ ਕਰਨਾ ਵਾ ਵਾਕੀ ਟਾਕੀ ਤੇ।
ਆ।
ਜਿਨ੍ਹਾਂ ਨੇ ਨਹੀਂ ਇਹਨੇ ਔਨ ਕੀਤਾ, ਉਹਨੂੰ ਪਲੀਜ਼ ਔਨ ਕਰ ਲਓ, ਨਹੀਂ ਤਾਂ ਤੁਹਾਡੇ ਕੋਲ ਵਾਕੀ ਟਾਕੀ ਅਸੀਂ ਖੋਹ ਲੈਣਾ ਵਾ
ਦਿੱਤੀ ਜਾਵੇ, ਹੋ ਦਿੱਤੀ ਜਾਵੇ।
ਜੀ।
ਆਹ ਪਜਾਮੀ ਨਾਲ ਸ਼ਾਮ ਨੂੰ ਦਿਖਾ ਲੈਣੇ ਰੰਗ।
ਹਾਂ।
ਹੱਥ ਹੁਣੇ ਸੁੰਨ ਹੁੰਦੇ ਕਿ ਨਹੀਂ ਵਿੱਚ ਜੀ?
ਉਹ ਤੁਹਾਡੇ ਵੀ ਇੱਥੇ ਦਰਦ ਹੁੰਦਾ?
ਖਿੱਚ ਉੱਤੇ ਆ।
ਹਾਂ, ਨਾੜਾ।
ਤੋਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਪੱਥਰ ਸਾਹਿਬ ਜੀ ਤੇ ਸਾਡੀ ਟੀਮ ਪੂਰੀ ਪਹੁੰਚ ਚੁੱਕੀ ਆ। ਤੇ ਇੱਧਰ ਦੇਖੋ, ਘੁਮਾਓ ਜੀ, ਆਓ ਟੀਮ ਵਾਪਸ ਆਓ।
ਹੈਲੋ,
ਇਹ ਸਾਡੇ ਕਮਲ ਬ੍ਰਦਰ, ਕਮਲ ਮਿੱਠਾਪੁਰੀਆ ਜੀ, ਤੇ ਪਲੱਸ ਸਾਡੇ ਪ੍ਰਭ ਭਾਜੀ।
ਇਹ ਸਾਡੇ ਕੁਸ਼ਵ ਜੀ,
ਫਸਟ ਟਾਈਮ ਅਸੀਂ ਲੈ ਆਏ ਆ, ਸਾਨੂੰ ਸਾਡੇ ਰੱਤੀ ਸਾਹਿਬ ਜੀ ਲੈ ਕੇ ਆਏ ਆ।
ਮੁੰਸ਼ੀ ਸਾਹਿਬ।
ਇਹ ਸਾਡੇ ਰੱਤੀ ਸਾਹਿਬ ਅਮਰੀਕਾ ਵਾਲੇ।
ਕੈਪ ਹੀ ਪਾ ਕੇ ਚੱਲ ਜਾਂਗੇ ਭਾਜੀ।
ਇੱਧਰ ਸੋਨੂ ਭਾਈ ਸ਼ਾਹਕੋਟ ਜੀ, ਸਨੀ ਜੀ ਅੱਗੇ ਆਓ।
ਨਹੀਂ, ਕੈਪ ਸਹੀ ਹੈ।
ਇਹ ਸਾਡੇ ਸਨੀ ਅਖਤਰ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਰਮਨ ਸੋਹਣਾ ਮੁੰਡਾ। ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜੇ ਹੋ ਸਕਿਆ ਤਾਂ ਅੰਦਰ ਵੀਡੀਓ ਬਣਦੀ ਹੋਈ ਤਾਂ ਤੁਹਾਨੂੰ ਵੀਡੀਓ ਵੀ ਬਣਾ ਕੇ ਦਿਖਾਵਾਂਗੇ। ਤੇ ਮੈਂ ਦੇਖੇ ਦੋ ਤਿੰਨ ਬਲੌਗਸ ਦੀ ਵੀਡੀਓ ਬਣੀ ਹੋਈ ਆ ਤੇ ਕੋਸ਼ਿਸ਼ ਕਰਾਂਗੇ। ਤੇ ਇੱਥੇ ਸਾਰੇ ਟਰੱਕ ਵਗੈਰਾ ਇੱਥੇ ਆ ਕੇ ਰੁਕਦੇ ਨੇ ਜਿਹੜੇ ਵੀ ਅੱਗੇ ਜਾਂਦੇ ਨੇ।
ਇੱਕ ਇੱਕ ਅੱਧੀ ਫੋਟੋ ਖਿੱਚਦੇ ਆਹ ਫੋਟੋ ਹੀ ਖਿੱਚਦੇ ਯਾਰ ਇੱਕ।
ਹਾਂਜੀ ਦੋਸਤੋ, ਸਫ਼ਰ ਦੀ ਸ਼ੁਰੂਆਤ ਅੱਗੇ ਨੂੰ ਵੱਧਦੇ ਹੋਏ ਅਸੀਂ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਤੋਂ ਮੈਗਨੈਟਿਕ ਹਿੱਲ।
ਜੀ। ਕੀ ਹਾਲ ਚਾਲ ਦੋਸਤੋ?
ਅਤੇ ਇੱਥੇ ਵੀਡੀਓਗ੍ਰਾਫੀ ਵਗੈਰਾ ਕਰਨਾ ਮਨਾ ਸੀ, ਇਸ ਕਰਕੇ ਅਸੀਂ ਵੀਡੀਓਗ੍ਰਾਫੀ ਦਾ ਅਲੱਗ ਵਲੋਗ ਅਸੀਂ ਬਣਾਇਆ ਵਾ ਗੁਰਦੁਆਰਾ ਪੰਜਾ ਸਾਹਿਬ ਜੀ ਦਾ।
ਹਾਂ ਚਲੋ ਬੈਠੋ ਬਈ।
ਉਹ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ। ਅਤੇ ਅਸੀਂ ਇਹਨੂੰ ਇਹਦੇ ਵਿੱਚ ਨਹੀਂ ਜੋੜਿਆ। ਅਤੇ ਸਾਡੀ ਟੀਮ ਪੂਰੀ ਰੈਡੀ ਆ ਜੀ। ਅਤੇ ਸਾਡੇ ਰਮਨ ਜੀ ਮੋਟਰਸਾਈਕਲ ਲੈ ਕੇ, ਰੱਤੀ ਸਾਹਿਬ ਵੀਡੀਓ ਬਣਾ ਰਹੇ ਆ। ਅਤੇ ਸਾਡੇ ਕਮਲ ਜੀ ਗਲਵਜ਼ ਵਗੈਰਾ ਵਗੈਰਾ ਹੀ ਪਾ ਰਹੇ ਆ।
ਓਏ ਰਮਨ ਭਾਈ ਨਿਕਲੋ।
ਮੋਟਰਸਾਈਕਲ ਥੋੜ੍ਹਾ ਜਿਹਾ ਮਿਸ ਮਾਰ ਰਿਹਾ ਸੀਗਾ ਜੀ। ਬੈਕ ਸਾਈਡ ਤੁਸੀਂ ਦੇਖ ਸਕਦੇ, ਬਹੁਤ ਹੀ ਖੂਬਸੂਰਤ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਸਥਾਨ ਆ ਜੀ।
ਚੱਲ ਬਈ ਚੱਲ।
ਲਓ ਜੀ ਦੋਸਤੋ, ਪਹੁੰਚ ਚੁੱਕੇ ਹਾਂ ਮੈਗਨੇਟ ਹਿੱਲ 'ਤੇ। ਮੋਟਰਸਾਈਕਲ ਲੱਗਾ ਹੋਇਆ ਜੀ ਆਪਣਾ। ਲਓ ਜੀ, ਆਪ ਹੀ ਰਿੜ ਪਿਆ।
ਆਪ ਹੀ ਜਾ ਰਿਹਾ ਜੀ, ਆਈ ਨਹੀਂ ਖਿੱਚਣੇ। Magnet hill, magnet.
ਉੱਥੇ ਆ ਏਰੀਆ।
ਲਓ ਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਮੈਗਨੇਟ ਹਿੱਲ, ਜਿੱਥੇ ਕਿ ਮੋਟਰਸਾਈਕਲ ਖੜਾ ਕਰ ਦੋ, ਆਪਣੇ ਆਪ ਤੁਰਦਾ ਵਾ। ਤੇ ਹੁਣ ਅਸੀਂ ਗੇਅਰ 'ਚ ਖੜਾ ਕੀਤਾ ਮੋਟਰਸਾਈਕਲ, ਤੇ ਇਹ ਕਾਫੀ ਉਚਾਈ ਤੇ ਜਦੋਂ ਸਾਹਮਣੇ ਗੱਡੀ ਆ ਰਹੀ ਆ ਵਿਦਆਊਟ ਗੇਅਰ ਦੇ ਵਿੱਚ ਆ, ਠੀਕ ਹੈ ਜੀ। ਇਹ ਇਹਨਾਂ ਨੇ ਗੇਅਰ ਨਹੀਂ ਪਾਇਆ ਤੇ ਜਾ ਰਹੇ ਆ ਜੀ ਮੈਗਨੇਟ ਹਿੱਲ, ਕਿਉਂਕਿ ਉੱਧਰ ਚੜ੍ਹਾਈ ਆ, ਇੱਧਰ ਨੂੰ ਉਤਰਾਈ ਆ, ਫਿਰ ਵੀ ਉਹ ਮੈਗਨੇਟ ਹਿੱਲ ਦੇ ਕਾਰਨ ਮੈਗਨੇਟ ਦੀ ਪਾਵਰ ਇੰਨੀ ਆ ਕਿ ਉਹ ਆਪਣੇ ਵੱਲ ਖਿੱਚਦੀ ਆ। ਤੇ ਸਾਰੇ ਬ੍ਰਦਰ ਪਹੁੰਚ ਚੁੱਕੇ ਨੇ ਇੱਥੇ। ਉਹ ਸਾਹਮਣੇ ਸਟਾਪ ਸਾਈਨ ਆ, ਉੱਥੇ ਰੁਕਦੇ ਆ, ਠੀਕ ਹੈ ਜੀ। ਤੇ ਸਾਹਮਣੇ ਲਿਖਿਆ welcome to magnet ਹਿੱਲ, ਜਿੱਥੇ ਅਸੀਂ ਰੁਕ ਕੇ ਫੋਟੋ ਵਗੈਰਾ ਕਲਿੱਕ ਕਰਾਈਆਂ। ਸਾਹਮਣੇ ਖਾਣ ਪੀਣ ਦੀ ਦੁਕਾਨਾਂ ਵਾ, ਜੇ ਤੁਸੀਂ ਕੁਝ ਖਾਣਾ ਵਾ ਤਾਂ ਸਾਹਮਣੇ ਦੁਕਾਨਾਂ ਤੋਂ ਵੀ ਖਾ ਸਕਦੇ ਆ। ਸਾਹਮਣੇ ਇੱਕ ਛੋਟਾ ਜਿਹਾ ਮੰਦਿਰ ਆ, ਤੇ ਸਾਹਮਣੇ ਪਹਾੜਾਂ ਦਾ ਵਿਊ ਦਿਖਾਓ।
ਸਟਾਪ ਸਾਈਨ ਪਿੱਛੇ।
ਓਕੇ
ਹਾਂਜੀ ਹਾਂਜੀ,
ਲੋ ਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਮੈਗਨੇਟ
ਆ ਕਰੀ।
ਆ ਫੜੀ।
ਹਿੱਲ ਤੇ ਮੈਂ ਤੇ ਮੇਰਾ ਸਾਥੀ ਰਮਨ
ਮੈਂ ਆਉਣਾ ਉੱਥੇ ਪਿੱਛੇ।
ਲਓ ਜੀ, ਇਹ ਹੈਗਾ ਸਟਾਪ ਸਾਈਨ, ਇੱਥੇ ਰੁਕਣਾ ਆ ਕੇ ਮੈਗਨੇਟ ਹਿੱਲ ਤੇ ਜੀ।
ਕਰਕੇ ਦਿਖਾਊਗਾ ਜੀ।
ਰਤੀ ਸਾਹਿਬ ਵੀ ਵਲੌਗ ਬਣਾ ਰਹੇ ਆ ਜੀ। Welcome to Rati Sahib.
ਹਾਂਜੀ, welcome to ਜੀ Kushav Uggi vlog.
ਬੰਦ ਆ ਬਾਈਕ ਇਸ ਟਾਈਮ, bike ਬੰਦ ਆ ਜੀ ਇਸ ਟਾਈਮ। ਇਹਨੂੰ ਪੈਰ ਹੀ ਮਾੜਾ ਜਿਹਾ ਲਾਉਣਾ, ਬੰਦ ਆ ਜੀ।
ਹਾਂਜੀ, ਬਾਈਕ ਬੰਦ ਆ ਜੀ, ਸਟਾਪ ਸਾਈਨ ਤੇ ਲੈ ਕੇ ਆਓ ਜੀ ਜਲਦੀ।
ਆਹ ਦੇਖੋ ਜੀ, ਬਾਈਕ ਬੰਦ ਆ ਜੀ।
ਆ ਇਹਨੂੰ ਇੱਦਾਂ ਹੀ ਬਸ ਕਰਨਾ ਆ।
ਆਹ ਬਾਈਕ ਬੰਦ ਆ ਜੀ, ਤੁਹਾਨੂੰ ਦਿਖਾ ਦਈਏ।
ਇੱਥੇ ਰੋਕ ਦੋ, ਰੋ ਹਾਂ ਦੇਖੋ,
ਆ ਲਓ ਜੀ, ਰੋਕ ਕੇ ਚੱਲ ਪਏ, ਚੱਲ ਪਏ ਜੀ।
ਆਹ ਦੇਖੋ ਜੀ, ਬਾਈਕ
ਬਾਈਕ ਬੰਦ ਆ,
ਹਾਂ ਛੱਡ ਦੋ।
ਆਪਣੇ ਆਪ ਜਾ ਰਹੀ ਆ ਜੀ।
ਆਪਣੇ ਆਪ ਹੀ ਜਾ ਰਹੀ ਆ। ਲਓ
ਆ ਦੇਖੋ,
ਵਾਹ ਜੀ ਵਾਹ,
ਕੋਈ ਰੇਸ ਨਹੀਂ।
ਕੋਈ ਸਟਾਰਟ ਨਹੀਂ, ਕੋਈ ਕੁਛ ਨਹੀਂ।
ਉਹ ਸਾਹਮਣੇ ਮੈਗਨੇਟ ਆ, ਉਹ ਤਗੜੀ।
ਦੇਖੋ ਕਿੰਨੀ ਤਗੜੀ ਮੈਗਨੇਟ ਦੀ ਪਾਵਰ ਆ, ਆਟੋਮੈਟਿਕਲੀ ਬਾਈਕ ਜਾ ਰਹੀ ਆ।
This wonder of nature.
ਇਹਨੂੰ ਕਹਿੰਦੇ ਆ ਜੀ ਦੇਖੋ ਮੈਗਨੇਟ ਦੀ ਪਾਵਰ, ਠੀਕ ਹੈ। ਲਓ ਜੀ, ਇਹ ਪਾਵਰ ਆ ਜੀ ਮੈਗਨੇਟ ਦੀ। ਇਹ ਤਾਂ ਇੰਨੀ ਮੈਗਨੇਟ ਜ਼ਿਆਦਾ ਤੇਜ਼ ਆ, ਸੋ ਕੱਢਣੀ ਚਾਹੀਦੀ ਆ, ਕੱਢ ਕੇ ਵੇਚਣੀ ਚਾਹੀਦੀ ਆ। ਤੋ ਇਹ ਸੀਗੀ ਮੈਗਨੇਟ ਦੀ ਪਾਵਰ, ਇੰਨੀ ਜ਼ਿਆਦਾ ਮੈਗਨੇਟ ਦੀ ਪਾਵਰ ਆ, ਮਤਲਬ ਕਿ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਦੇ ਪਾਵਰ ਤੁਸੀਂ ਦੇਖਣੀ ਆ ਤੇ ਦੇਖੋ, ਇੱਕ ਵਾਰੀ ਵਿਜ਼ਿਟ ਕਰੋ ਇੱਥੇ।
Kushav Uggi Vlogs ਜੀ, ਆ ਦੇਖੋ ਜੀ ਚੈਨਲ ਤੇ ਆਪਣਾ ਵਲੌਗ ਬਣਾ ਰਹੇ ਆ ਜੀ।
ਓ ਜੀ, ਇਹ ਗੱਡੀ ਹੋਰ ਆ ਗਈ ਆ ਜੀ, ਉਹਨੇ ਇੰਜਨ ਬੰਦ ਕਰ ਦਿੱਤਾ।
ਮੈਗਨੇਟ ਦੀ ਪਾਵਰ ਦੇਖੋ,
ਆਹ ਦੇਖੋ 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 ਜੀ, ਵਿਦਾਊਟ
ਦੇਖੋ ਜੀ ਗੱਡੀ ਆਟੋਮੈਟਿਕਲੀ ਜਾ ਰਹੀ ਆ ਜੀ, ਸਟਾਰਟ ਕਰ ਲਈ ਆ ਜੀ।
ਗੇਅਰ ਪਾ ਲਿਆ ਉਹਨਾਂ ਨੇ ਹੁਣ।
ਇੱਧਰ ਵੀ ਆ, ਇੱਧਰ ਵੀ ਆ। ਆਹ ਦੇਖੋ ਜੀ ਸਾਡੇ ਕਮਲ ਜੀ, ਹੁਣ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਉਣਗੇ।
ਹਾਂ ਬਿਲਕੁਲ ਬਿਲਕੁਲ, ਆ ਜਾਓ ਆ ਜਾਓ। ਤੁਹਾਨੂੰ ਪੈਰ ਮਾਰ ਕੇ ਉੱਤੇ ਚੱਕਰ
ਚਲੋ
ਲਓ ਜੀ ਦੇਖੋ, ਮੋਟਰਸਾਈਕਲ ਆਪਣੇ ਲਾਗੇ ਇੱਥੇ ਜੀ, ਤੇ ਗੇਅਰ ਕੱਢ ਦੋ ਬਈ।
ਕੱਢੇ ਜੀ, ਨਿਊਟਰਲ ਬੰਦ।
ਬੰਦ ਆ ਮੋਟਰਸਾਈਕਲ, ਚਲੋ ਰੇੜ ਦੋ ਫਿਰ।
ਚਲੋ ਜੀ, ਮਾੜਾ ਜਿਹਾ ਪੈਰ ਮਾਰ ਕੇ ਬਸ ਉੱਪਰ ਰੱਖ ਲਓ,
ਲਓ ਜੀ, ਤੁਹਾਨੂੰ ਹੁਣ ਦਿਖਾਉਣਗੇ। ਦੇਖ ਲਓ ਜੀ, ਇੰਜਨ ਚਾਰੇ ਮੋਟਰਸਾਈਕਲਾਂ ਦੇ ਬੰਦ ਆ ਜੀ ਤੇ ਆਟੋਮੈਟਿਕਲੀ ਦੇਖ ਲਓ ਜੀ ਮੋਟਰਸਾਈਕਲ ਰਿੜਦੇ ਪਏ।
ਬਸ ਰੱਖ ਲਓ ਪੈਰ ਉੱਪਰ, ਆਪੇ ਹੀ ਤੇਜ਼ ਹੋਈ ਜਾਣੇ ਆ।
ਇਹ ਮੈਗਨੇਟ ਦੀ ਦੇਖ ਲਓ ਕਿੰਨੀ ਪਾਵਰ ਆ।
ਆ ਰੁਕ ਗਿਆ, ਇਹਦਾ ਇੰਜਨ ਜਾਮ ਆ।
ਇਹ ਲਾਈਨ ਤੋਂ ਤੁਸੀਂ ਪਰੇ ਲੈ ਗਏ ਆ ਜੀ ਮੋਟਰਸਾਈਕਲ, ਮੈਗਨੇਟ ਦੀ ਪਾਵਰ ਇੱਧਰ ਕੰਮ ਨਹੀਂ ਕਰਦੀ, ਇਹ ਲਾਈਨ ਤੋਂ ਇੱਧਰ ਕਰਦੀ ਕੰਮ। ਹਾਂ, ਇੱਧਰ ਵੀ ਲੱਗਦਾ ਮੈਗਨੇਟ।
ਲੋ ਮਿੱਤਰੋ, ਸੰਗਮ ਦੇਖੋ, ਕਰੋ ਦਰਸ਼ਨ।
ਚਲੋ ਉੱਥੇ ਵਿੱਚ ਜਾ ਕੇ ਕਿਹਨੇ ਕਿਹਨੇ ਬਣਾਉਣੀ ਆ, ਜਾਓ।
ਲਓ ਜੀ ਸੰਗਮ, ਦੋ ਦਰਿਆਵਾਂ ਇੱਥੇ ਮਿਲਦੇ ਆ ਕੇ ਜੀ। ਰਾਫਟਿੰਗ ਵੀ ਹੁੰਦੀ ਇੱਥੇ। ਤੇ ਆਪਾਂ ਕਿਸੇ ਤੋਂ ਪੁੱਛਾਂਗੇ ਕਿ ਇੱਥੇ ਭਾਜੀ ਉਹਨਾਂ ਨੂੰ ਪੁੱਛਦੇ ਆ ਕੀ ਹਿਸਾਬ ਕਿਤਾਬ ਆ ਸੰਗਮ।
ਲਾਗੇ ਜਾ ਕੇ ਬਣਾ ਲਈਏ ਤੇਰਾ ਉਹ ਮੇਰੇ ਤੋਂ ਹੀ ਹੈ।
हाँ भाई साहब, क्या हाल चाल है? ये कौन से कौन से दरिया मिलते हैं इधर?
ये है सर, सिंधु नदी है ये।
ये सिंधु नदी, ओके ओके।
हाँ, और ये है Zanskar river, Zanskar, Zanskar river और सिंधु रिवर दोनों।
Gauskar river, Zanskar, ओके। ये किधर से आता है? ये इधर ज़ंस्कर विलेज से।
ये आता ज़ांस्कर विलेज है।
ये जो बर्फ मेल्ट होकर आती है वो उसी का है ना।
हाँ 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 हाँ, उसी के ये।
ये है इंडस, चाइना साइड से आता है।
ये इंडस है, तो चाइना साइड से है।
अच्छी जगह है ये। अभी तो स्नो होगी अगले महीने सभी फुल
अभी सुनो, हाँ, जनवरी के बाद तो फिर पूरा सफ़ेद आना स्टार्ट हो जाएगा।
<laughs> सफेद हो जाएगा। अच्छी जगह है। खाने को कहाँ में क्या मिलेगा यहाँ?
खाने के बाद आपको यहाँ तो नहीं मिलेगा सर, आगे एक नींबू का एक मार्केट है, यहाँ से 1 किलोमीटर वहाँ मिलेगा।
ओके जी, ओके ओके।
और ऊपर गुरुद्वारा में नहीं, ये कैफ़े है, मतलब यहाँ का लोकल है ये।
ये सरकारी गेस्ट था, कैफे था? लोकल है, लोकल के लिए।
आपको ऊपर गुरुद्वारा में भी आपको लंच मिल सकता है।
वो ऊपर क्या है? ऊपर गुरुद्वारा?
ये आर्मी है जो आपने नहीं देखा, मैग्नेटिक हिल से ऊपर एक गुरुद्वारा नहीं देखा, गुरुद्वारा, वहाँ भी मतलब लंच वहाँ भी होता है।
हाँ हाँ, ਓਕੇ ਓਕੇ, ਠੀਕ ਆ ਜੀ। ਧਿਆਨ ਨਾਲ ਖੁੱਭਿਓ ਨਾ ਵਿੱਚ।
ਹਾਂ, ਇੱਥੇ ਆ ਪ੍ਰਭ, ਇੱਧਰ ਦੀ ਆ ਹੁੰਦਾ ਜਾਂ ਇੱਥੋਂ ਦੀ।
ਉਹ ਪੈਰਾਂ 'ਚ ਗੰਦ ਜਿਹੇ ਆਉਂਦੇ ਨਾ।
ਲਓ ਜੀ, ਫੋਟੋ ਹੋ ਰਹੀ ਆ। ਆਹ ਸੋਹਣੀ ਆ ਰਹੀ ਹੈ ਜੀ।
ਆ ਜਾ ਇੱਥੇ।
ਇੱਕ ਮਿੰਟ ਦੁਬਾਰਾ।
ਬੋਲ ਲਾ।
ਹਾਂਜੀ, ਫੋਟੋ ਹੋ ਰਹੀ ਹੈ। ਆਪਣਾ ਦੇਖਿਓ ਪ੍ਰਭ ਭਾਈ, ਖਿੱਚੋ ਤੁਸੀਂ ਫੋਟੋ।
ਖਿੱਚੋ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਇਹ ਕਿੱਦਾਂ ਕਰਿਓ, ਘੁਮਾਈਓ ਕੈਮਰਾ। ਨਹੀਂ, ਦੂਜਾ ਇਦਾਂ ਆਹ ਵਾਲੇ।
ਚਲੋ, ਇਹ ਨਾ ਫੁੱਲ
ਸਿੰਪਲ ਹੈ ਤਾਂ ਸਿੰਪਲ। ਚਲੋ।
ਬੋਲ ਲਾ ਕੁਛ।
ਆਓ ਹੁਣ ਫੋਟੋ ਖਿੱਚੀ।
ਆ ਲਓ ਜੀ, ਸਾਡੀ ਟੀਮ ਫੋਟੋਆਂ ਖਿੱਚਣ ਚ ਪੂਰੀ।
ਮਿੱਤਰੋ, ਅਸੀਂ ਆਏ ਆ ਇਸ ਜਗਤ ਰੈਸਟੋਰੈਂਟ, ਜਿਗਮਤ ਰੈਸਟੋਰੈਂਟ ਤੇ। ਇੱਥੇ ਡਿਸ਼ ਦਾ ਨਾਮ ਪੁੱਛਾਂਗੇ ਭਾਈ ਨੂੰ ਕੀ ਆ। ਭਾਜੀ, ਕੀ ਹੈ ਨਾਂ ਡਿਸ਼ ਦਾ?
ਚਿਕਨ ਥੁਕਪਾ।
ਹੈ?
ਚਿਕਨ ਥੁਕਪਾ।
ਕਿਆ
हाँ यार सर, यही है चिकन थुकपा।
ਮੈਂ ਤੈਨੂੰ ਭੇਜੀ ਫੋਟੋ, ਦੇਖ।
ਹੁਣ ਇਹ ਨਹੀਂ ਪਤਾ ਵੀ ਥੁੱਕ ਕਿਹਨੇ ਪਾਇਆ।
ਚਿਕਨ ਕਿੱਥੇ ਆ?
ਇੱਕ ਮਟਨ ਥੁਕਪਾ ਦਿਖਾ ਵੀ ਦੇ, ਲਿਖਿਆ ਹੋਇਆ। ਸਾਹਮਣੇ ਲਿਖਿਆ ਹੋਇਆ ਆਪਣਾ। ਆ ਆ ਆ ਜਾ ਇੱਥੇ ਲਗਾ, ਦੇਖੋ।
ਇਹ ਮਟਨ ਥੁਕਪਾ।
ਮਟਨ ਥੁਕਪਾ, ਚਿਕਨ ਥੁਕਪਾ।
ਤੁਸੀਂ ਗੱਲ ਕਰਨਾ ਥੁਕਪਾ।
ਇਹ ਨਾ ਗ੍ਰੇਵੀ ਛੱਡੂਗੀ।
ਉਹਨਾਂ ਦੀ ਲੈਂਗੁਏਜ ਦੇ ਵਿੱਚ ਹੋਰ ਆ। ਚਿਕਨ ਥੁੱਕ ਪਾ।
ਹਾਂ, ਇਹੀ ਤੇ ਗੱਲ ਵਾ।
ਲਓ ਜੀ ਮਿੱਤਰੋ, ਹੁਣ ਅਸੀਂ ਜਾ ਰਹੇ ਹਾਂ ਜੀ, ਅੱਗੇ ਨੂੰ ਵੱਧ ਰਹੇ ਹਾਂ ਮੋਰਮ ਮਿਨਿਸਟਰੀ ਵੱਲ ਨੂੰ, ਜਿਹੜਾ ਕਿ ਨੈਕਸਟ ਵਲੌਗ ਆ ਰਿਹਾ ਵਾ। ਪਰ ਤੁਹਾਨੂੰ ਥੋੜ੍ਹੇ ਜਿਹੇ ਕਲਿੱਪਸ ਦਾ ਹੀ ਰਸਤੇ ਦਿਖਾ ਦੇਣ ਜਾ ਰਹੇ ਹਾਂ ਕਿ ਕਿੰਨਾ ਖੂਬਸੂਰਤ ਰਸਤਾ ਵਾ ਅਤੇ ਪਹਾੜੀਆਂ ਦੇਖਣ ਵਾਲੀਆਂ। ਦੇਖੋ ਕਿੰਨੀਆਂ ਵਧੀਆ ਦਰਖਤ, ਤੁਸੀਂ ਇੱਦਾਂ ਦੀਆਂ ਪਹਾੜੀਆਂ ਪਹਿਲਾਂ ਕਦੇ ਨਹੀਂ ਦੇਖੀਆਂ ਹੋਣੀਆਂ। ਅਤੇ ਤੁਸੀਂ ਦੇਖ ਸਕਦੇ ਆ ਕਿ ਪਹਾੜਾਂ ਦਾ ਮਤਲਬ ਕਿ ਵਿਊ ਕਿੰਨਾ ਸੋਹਣਾ ਵਾ। ਅਤੇ ਸਫ਼ਰ ਦੀ ਸ਼ੁਰੂਆਤ ਦੇ ਵਿੱਚ ਹੀ ਸਾਨੂੰ ਲੱਗ ਰਿਹਾ ਸੀ ਕਿ ਪਹਾੜੀਆਂ ਅੱਗੇ ਆ ਕੇ ਸਾਨੂੰ ਬਹੁਤ ਜ਼ਿਆਦਾ ਖੂਬਸੂਰਤ ਮਿਲਣਗੀਆਂ, ਅਤੇ ਉਵੇਂ ਹੀ ਲੱਗ ਰਿਹਾ ਤੇ ਉਵੇਂ ਹੀ ਹੋ ਰਿਹਾ ਵਾ। ਅਤੇ ਪਹਾੜ ਅਤੇ ਆਪਣੇ ਰਾਈਟ ਸਾਈਡ 'ਤੇ ਦੇਖੋ ਕਿੰਨੇ ਸੋਹਣੇ ਵਿਊਜ਼ ਨੇ। ਅਤੇ ਹਾਂਜੀ ਦੇਖੋ, ਅਤੇ ਇੱਥੇ ਰਸਤੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਵਿਊਜ਼ ਦੇਖਣ ਨੂੰ ਮਿਲਦੇ ਆ। ਅਤੇ ਦਰਖਤ ਦੇਖੋ ਤੁਸੀਂ ਕਿੰਨੇ ਵਾਈਟ ਵਾਈਟ ਜਿਹੇ ਹੋਏ ਹੋਏ ਆ, ਕਿਉਂਕਿ ਇੱਥੇ ਮੌਸਮ ਬਹੁਤ ਜ਼ਿਆਦਾ ਖੁਸ਼ਕ ਖੁਸ਼ਕ ਹੋ ਚੁੱਕਾ ਸੀਗਾ, ਕਿਉਂਕਿ ਸਨੋ ਕੁਛ ਦਿਨਾਂ ਵਿੱਚ ਪੈਣ ਵਾਲੀ ਸੀ।
ਖਤਰਨਾਕ ਮਾਹੌਲ
ਸਾਹਮਣੇ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਵਾ। ਅਸੀਂ ਕਾਫੀ ਜਾਣੇ ਸੀਗੇ, ਇਸ ਕਰਕੇ ਮੋਟਰਸਾਈਕਲ ਵਗੈਰਾ ਰਸਤੇ 'ਚ ਨਹੀਂ ਰੋਕੇ।
ਖਤਰਨਾਕ ਰਸਤੇ ਤੇ ਜਾਂਦੇ ਹੋਏ।
ਤੇ ਵਿਊਜ਼, ਫੋਟੋਜ਼ ਵਗੈਰਾ ਨਹੀਂ ਕਲਿੱਕ ਕੀਤੀਆਂ, ਬਟ ਕੈਮਰੇ ਦੇ ਵਿੱਚ ਅਸੀਂ ਵੀਡੀਓ ਕੈਦ ਜ਼ਰੂਰ ਕੈਦ ਕਰ ਲਈ।